ਹਾਂਜੀ ਸਾਰੇ ਬਾਈਆਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਈ ਜੀ ਅੱਜ ਆਪਣੇ ਕੋਲ ਆ ਪੱਗ ਨਸਲ ਦਾ ਕੁੱਤਾ ਸੇਲ ਆ, ਦੇਖੋ ਤੇ ਦੇਖ ਸਕਦੇ ਹੋ ਬਈ ਕੁੱਤਾ।
ਦਿਖਾਓ ਜੀ, ਇੱਧਰ ਆਓ ਜੀ।
ਵਧੀਆ ਨਸਲ ਦਾ ਕੁੱਤਾ ਦੇਖੋ ਵੀਰੇ। ਬਾਕੀ ਦੇਖ ਸਕਦੇ ਹੋ ਕੁੱਤਾ ਤੁਸੀਂ। ਬਈ ਰੇਟ ਕੀ ਕਰਦੇ ਹੋ ਇਹਦਾ?
ਰੇਟ ਦੇ ਦਾਂਗੇ ਛੇ ਹਜ਼ਾਰ ਦਾ ਜੀ।
ਅੱਛਾ ਬਈ ਮੌਕੇ ਮੂਕੇ ਤੇ ਕਰੋਗੇ?
ਹਾਂ, ਮੌਕੇ ਲੈਸ ਕਰ ਦਾਂਗੇ ਥੋੜਾ ਬਹੁਤਾ ਜੀ ਹੋ ਸਕੇ ਜੀ।
ਦੇਖ ਸਕਦੇ ਹੋ ਬਈ।
ਪਿਓਰ ਹੈ ਜੀ, ਕੱਦ ਕੁੱਦ ਵੀ ਐਨ ਸਹੀ ਹੈ ਜੀ, ਕੋਈ ਜ਼ਿਆਦਾ ਕੱਦ ਖਾਸ ਨਹੀਂ ਜੀ, ਕੁੱਤਾ ਹੀ ਇਹ ਆਪਣਾ।
ਬਾਕੀ ਤੁਸੀਂ ਕੁੱਤਾ ਦੇਖ ਸਕਦੇ ਹੋਗੇ, ਵਧੀਆ ਕੁਆਲਿਟੀ ਦਾ ਬਈ।
ਹਾਂ, ਸ਼ੌਂਕੀ ਰੱਖਿਆ ਹੋਇਆ ਜੀ, ਸ਼ੌਂਕ ਤੇ।
ਜੇ ਕਿਸੇ ਨੇ ਲੈਣਾ ਤਾਂ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰ ਲਓ ਬਈ।
ਹਾਂ, ਨੰਬਰ ਦੱਸ ਦਿੰਨੇ ਜੀ, ਦੱਸਾਂ ਜੀ?
ਦੱਸ ਦਿਓ ਵੀਰੇ, ਨੰਬਰ ਦੱਸ ਦਿਓ।
ਸਤਾਸੀ ਜ਼ੀਰੋ ਉਨਾਨਵੇਂ ਜੀ।
ਸਤਾਸੀ ਜ਼ੀਰੋ ਉਨਾਨਵੇਂ
ਉਨਤਾਲੀ ਇੱਕ ਚੁਹੱਤਰ ਜੀ।
ਉਨਤਾਲੀ ਇੱਕ ਚੁਹੱਤਰ।
ਠੀਕ ਹੈ।
ਦੇਖ ਸਕਦੇ ਹੋ ਬਈ ਕੁੱਤਾ।
ਵਾਹ, ਓਕੇ। ਹਾਂਜੀ।
ਤੇ ਬਾਈ ਕਹਿੰਦਾ ਮੌਕੇ ਤੇ ਹੀ ਬਾਈ ਕਰ ਦਾਂਗੇ ਲੈਸ ਜੇ ਕਿਸੇ ਨੇ ਲੈਣਾ ਤਾਂ। ਦੇਖ ਲਓ ਵੀਰੇ, ਨੰਬਰ ਸਕਰੀਨ ਤੇ ਹੈਗਾ, ਤਾਂ ਕਾਲ ਕਰ ਲਓ ਬਾਈ ਨੂੰ। ਜਿਹੜੇ ਬਾਈ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਕੁੱਤਾ ਤੁਸੀਂ ਦੇਖ ਸਕਦੇ ਹੋਗੇ, ਵਧੀਆ ਨਸਲ ਦਾ ਗਾ।
ਵਧੀਆ ਤੁਰਦਾ, ਕੋਈ ਬਾਲ ਵਿੰਗ ਨਹੀਂ ਹੈਗਾ। ਠੀਕ ਹੈ। ਗਰਮੀ ਕਰਕੇ ਮੜੀ ਹੌਂਕਦਾ ਜੀ ਜ਼ਿਆਦਾ, ਗਰਮੀ ਜ਼ਿਆਦਾ ਹੈ ਨਾ, ਤਾਂ ਕਰਕੇ ਮਾੜਾ।
ਆ ਗਰਮੀ ਕਰਕੇ ਹਰੇਕ ਹੀ ਹੋਂਕਦਾ ਹੀ ਹੁਣ, ਤੁਹਾਨੂੰ ਪਤਾ ਹੀ ਆ।
ਹਾਂ, ਪਤਾ ਹੀ ਤੁਹਾਨੂੰ, ਏਸੀ ਥੱਲੇ ਰਹਿਣ ਵਾਲੇ ਨੇ ਤਾਂ ਜੀ।
ਦੇਖ ਸਕਦੇ ਹੋ ਤਾਂ ਬਾਈ ਨਾਲ ਸੰਪਰਕ ਕਰ ਲਓ ਬਾਈ ਕਿਸੇ ਨੇ ਲੈਣਾ ਤਾਂ।
ਗਰਮੀ ਕਰਕੇ ਹੁਣ ਪੱਖਾ ਲਾਇਆ ਥੱਲੇ ਆਪਾਂ ਨੇ, ਕੂਲਰ ਲਾਇਆ ਜੀ, ਕੂਲਰ ਲਾਇਆ ਜੀ ਇਹਦੇ ਵਾਸਤੇ ਸਪੈਸ਼ਲ।
ਸਮਾਣੇ ਦੇ ਕੋਲ ਆਪਣਾ ਪਿੰਡ ਹੈਗਾ ਸੌਂਦੇ ਵਾਲਾ।
ਰਾਜਗੜ੍ਹ ਜੀ, ਸੋਂਦੇ ਵਾਲਾ ਰਾਜਗੜ੍ਹ ਹੈ ਜੀ।
ਹਾਂ ਜੀ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।